ਮਾਝੇ ਦਾ ਨਾਂ ਮਾਝਾ ਕਿਵੇਂ ਪਿਆ? ਆਜੋ ਸਾਡੀ ਭੈਣ ਕੋਲੋਂ ਸਾਰੀ ਗੱਲਬਾਤ ਜਿਹੜੀ ਉਹ ਸੁਣਦੇ ਆ ਇਸ ਵੀਡੀਓ ਦੇ
ਕੀ ਤੁਹਾਨੂੰ ਮਾਝੇ ਦਾ ਇਤਿਹਾਸ ਪਤਾ ਹੈ? ਮੰਝਲਾ ਸ਼ਬਦ ਤੋਂ ਬਣਿਆ ਮਾਝਾ, ਜਿਸ ਦਾ ਭਾਵ ਹੈ ਵਿਚਕਾਰਲਾ। ਦੇਸ਼ ਵੰਡ ਤੋਂ ਪਹਿਲਾਂ ਮਾਝਾ ਪੰਜਾਬ ਦੇ ਸੈਂਟਰ ਵਿੱਚ ਆਉਂਦਾ ਸੀ। ਮਾਝਾ ਚੜ੍ਹਦੇ ਤੇ ਲਹਿੰਦੇ ਦੋਹਾਂ ਪੰਜਾਬਾਂ ਦਾ ਖੇਤਰ ਰਿਹਾ। ਮਾਝੇ ਦੀ ਭਾਸ਼ਾ ਨੂੰ ਵਿਦਵਾਨਾਂ ਨੇ ਸ਼ੁੱਧ ਪੰਜਾਬੀ ਭਾਸ਼ਾ ਦਾ ਦਰਜਾ ਦਿੱਤਾ। ਮਾਝੇ ਦੇ ਲੋਕ ਬੜੇ ਅਣਖੀ, ਬਹਾਦਰ ਤੇ ਸੂਰਬੀਰ ਹੋਏ ਨੇ। ਮਾਝੇ ਵਾਲਿਆਂ ਦਾ ਸੰਘਰਸ਼ ਬਹੁਤ ਵੱਡਾ ਹੈ। ਇੱਥੋਂ ਦੇ ਜਾਇਆਂ ਨੂੰ ਹਰ ਸਦੀ 'ਚ ਆਪਣੀ ਹੋਂਦ ਦੇ ਲਈ ਲੜਨਾ ਘੁਲਣਾ ਪਿਆ। ਜੋ ਹਮਲਾਵਰ ਭਾਰਤ ਨੂੰ ਲੁੱਟਣ ਲਈ ਆਉਂਦੇ ਸੀ, ਉਹਨਾਂ ਦਾ ਸਭ ਤੋਂ ਪਹਿਲਾ ਟਾਕਰਾ ਮਾਝੇ ਵਾਲਿਆਂ ਨਾਲ ਹੁੰਦਾ ਸੀ। ਵੱਡੇ ਵੱਡੇ ਰਾਜਾਂ ਨੂੰ ਖਤਮ ਕਰਦਾ ਹੋਇਆ ਸਿਕੰਦਰ ਜਦੋਂ ਪੰਜਾਬ ਆਇਆ ਤਾਂ ਮਾਝੇ ਦੀ ਧਰਤੀ ਤੇ ਆ ਕੇ ਉਹਦਾ ਦੁਨੀਆ ਨੂੰ ਜਿੱਤਣ ਦਾ ਸੁਪਨਾ ਚਕਨਾਚੂਰ ਹੋ ਗਿਆ ਸੀ। ਮਾਝੇ ਦੇ ਵਸਨੀਕਾਂ ਨੂੰ ਮਝੈਲ ਕਿਹਾ ਜਾਂਦਾ। ਮਝੈਲ ਪੁਰਾਣੇ ਸਮਿਆਂ 'ਚ ਗੁਰੀਲਾ ਯੁੱਧ ਨੀਤੀ ਦੇ ਮਾਹਰ ਰਹੇ ਨੇ। ਮਾਝੇ ਦਾ ਪੱਟੀ ਸ਼ਹਿਰ ਆਪਣੀ ਸ਼ਾਨੋ ਸ਼ੌਕਤ ਦੇ ਲਈ ਪੁਰਾਣੇ ਵੇਲਿਆਂ ਦਾ ਮਸ਼ਹੂਰ ਸ਼ਹਿਰ ਰਿਹਾ। ਮਾਝੇ ਦਾ ਸਿੱਖ ਧਰਮ ਦੇ ਨਾਲ ਬਹੁਤ ਗੂੜ੍ਹਾ ਸੰਬੰਧ ਰਿਹਾ। ਗੁਰੂ ਨਾਨਕ ਸਾਹਿਬ ਦਾ ਜਨਮ ਮਾਝੇ ਵਿੱਚ ਹੋਇਆ। ਸਿੱਖਾਂ ਦਾ ਸਭ ਤੋਂ ਮੁਕੱਦਸ ਸਥਾਨ ਸ੍ਰੀ ਦਰਬਾਰ ਸਾਹਿਬ ਮਾਝੇ ਦੇ ਵਿੱਚ ਹੈ। 18ਵੀਂ ਸਦੀ 'ਚ ਮਾਝਾ ਸਿੱਖ ਸ਼ਹਾਦਤਾਂ ਦਾ ਗੜ੍ਹ ਰਿਹਾ। ਲਾਹੌਰ ਦਾ ਨਖਾਸ ਚੌਂਕ ਮਾਝੇ ਵਿੱਚ ਸੀ, ਜਿੱਥੇ ਰੋਜ਼ਾਨਾ ਸੈਂਕੜੇ ਸਿੱਖਾਂ ਨੂੰ ਅਨੇਕਾਂ ਤਸੀਹੇ ਦੇਣ ਤੋਂ ਬਾਅਦ ਸ਼ਹੀਦ ਕੀਤਾ ਜਾਂਦਾ ਸੀ। ਨਨਕਾਣਾ ਸਾਹਿਬ ਦਾ ਸ਼ਹੀਦੀ ਸਾਕਾ ਮਾਝੇ ਵਿੱਚ ਹੋਇਆ। ਗੁਰਦੁਆਰਿਆਂ ਦੇ ਸੁਧਾਰ ਦੇ ਲਈ ਚੱਲੀ ਗੁਰਦੁਆਰਾ ਸੁਧਾਰ ਲਹਿਰ ਮਾਝੇ ਤੋਂ ਆਰੰਭ ਹੋਈ। ਜਲਿਆਂਵਾਲਾ ਬਾਗ ਦਾ ਖੂਨੀ ਕਾਂਡ ਮਾਝੇ ਵਿੱਚ ਵਾਪਰਿਆ। ਮਾਝੇ ਨੇ ਪੰਜਾਬੀ ਨੂੰ ਕਈ ਨਾਮੀ ਲੇਖਕ ਦਿੱਤੇ। ਅੱਜ ਵੀ ਮਾਝੇ ਦੀ ਧਰਤੀ ਤੇ ਬਣੇ ਅਨੇਕਾਂ ਇਤਿਹਾਸਕ ਗੁਰੂ ਘਰ ਉਹਨਾਂ ਮਹਾਨ ਸਿੱਖ ਯੋਧਿਆਂ ਦੀ ਕੁਰਬਾਨੀ ਦੀ ਯਾਦ ਦਿਵਾਉਂਦੇ ਨੇ। ਮਾਝੇ ਦਾ ਹੋਰ ਵੀ ਬਹੁਤ ਗੌਰਵਮਈ ਇਤਿਹਾਸ ਹੈ, ਜਿਹੜਾ ਅਸੀਂ ਅਗਲੀ ਵੀਡੀਓ 'ਚ ਦੱਸਾਂਗੇ। ਮਾਝੇ ਵਾਲਿਆਂ ਨਾਲ ਸਾਂਝੀ ਕਰੋ ਇਹ ਵੀਡੀਓ ਤੇ ਕਮੈਂਟ ਕਰਕੇ ਦੱਸੋ ਤੁਸੀਂ ਹੋਰ ਕਿਹੜੇ ਇਲਾਕੇ ਦਾ ਇਤਿਹਾਸ ਜਾਣਨਾ ਚਾਹੁੰਦੇ ਹੋ।